ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਗੁਰੂ ਘਰ ਬਾਰੇ ਥੋੜ੍ਹੀਆਂ ਜਿਹੀਆਂ ਵਿਚਾਰਾਂ ਆਪਾਂ ਕਰਨੀਆਂ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ 450 ਸਾਲਾ ਜੋਤੀ ਜੋਤ ਦਿਵਸ ਮਨਾਇਆ ਜਾ ਰਿਹਾ। ਬਹੁਤ ਉਤਸ਼ਾਹ ਏ ਸੰਗਤਾਂ ਦੇ ਵਿੱਚ, ਬੜੀ ਸ਼ਰਧਾ ਦੇ ਨਾਲ, ਬੜੀ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਗੁਰੂ ਘਰ ਵਿੱਚ ਜਾ ਕੇ ਹਰੇਕ ਸਿੱਖ ਗੁਰੂ ਇਤਿਹਾਸ ਦੇ ਨਾਲ ਜੁੜਨ ਦਾ ਯਤਨ ਕਰਦਾ, ਗੁਰਬਾਣੀ ਦੇ ਨਾਲ ਜੁੜਨ ਦਾ ਯਤਨ ਕਰਦਾ, ਗੁਰੂ ਪਾਤਸ਼ਾਹ ਜੀ ਦੀਆਂ ਜੋ ਘਾਲਣਾਂ ਸਨ, ਉਹਨਾਂ ਘਾਲਣਾਂ ਦੇ ਨਾਲ ਜੁੜਨ ਦਾ ਯਤਨ ਕਰਦਾ। ਗੁਰੂ ਅਮਰਦਾਸ ਮਹਾਰਾਜ ਜੀ ਦਾ ਜੀਵਨ ਕਾਲ ਜੋ ਸੀ, ਉਹ ਸਾਡੇ ਮੱਤ ਵਿੱਚ ਸਾਰਾ ਕੁਝ ਉਹ ਬੈਠਾ ਹੋਣਾ ਚਾਹੀਦਾ ਸੀ। ਉਸ ਚੀਜ਼ ਦੇ ਨਾਲ ਜੁੜੇ ਹੋਣੇ ਚਾਹੀਦੇ ਆ ਕਿ ਮਹਾਰਾਜ ਨੇ ਨਗਰ ਵਸਾਏ, ਕਿਵੇਂ ਦਵਾਖਾਨੇ ਖੋਲ੍ਹੇ, ਭਾਈ ਲਾਲੋ ਵਰਗੇ ਵੈਦ ਰੱਖੇ ਜਿਨ੍ਹਾਂ ਨੇ ਬੜਿਆਂ ਦੁਖਿਆਰਿਆਂ ਦਾ ਇਲਾਜ ਕੀਤਾ। ਅੱਜ ਮੈਂ ਦੇਖ ਰਿਹਾ ਸਾਰਾ ਮਾਹੌਲ ਜੋ ਸ਼ਤਾਬਦੀ ਮਨਾਈ ਜਾ ਰਹੀ ਆ। ਪਹਿਲਾਂ ਵੀ ਅਸੀਂ ਗੁਰੂ ਸਾਹਿਬਾਨ ਜੀ ਦੇ ਦਿਹਾੜੇ ਮਨਾਉਂਦੇ ਆਉਂਦੇ ਆ, ਮਨਾਉਂਦੇ ਆ। ਅੱਜ ਇੱਕ ਗੱਲ ਵੱਡੇ ਪੱਧਰ ਤੇ ਵੇਖਣ ਨੂੰ ਆਈ ਹੈ ਕਿ ਜੋ ਅੱਜ ਸੁਣਨ ਨੂੰ ਮਿਲਦਾ ਹੈ, ਜਦੋਂ ਸੰਗਤਾਂ ਟਰਾਲੀ ਲੈ ਕੇ ਗੁਰੂ ਘਰ ਵਿੱਚ ਜਾਂਦੀਆਂ, ਦਰਸ਼ਨ ਮੇਲੇ ਕਰਦੀਆਂ, ਵਾਪਸ ਆਉਂਦੀਆਂ, ਬੱਚਿਆਂ ਦੇ ਵਿੱਚ ਵੀ ਵੇਖਣ ਨੂੰ ਮਿਲਿਆ, ਵੱਡਿਆਂ ਦੇ ਵਿੱਚ ਵੀ ਵੇਖਣ ਨੂੰ ਮਿਲਿਆ ਕਿ ਜੋ ਪ੍ਰਬੰਧ ਦੇ ਵਿੱਚ ਹੁਣ ਜਿਹੜਾ ਲੰਗਰ ਕਰਕੇ ਜੋ ਪ੍ਰਬੰਧ ਦੇ ਵਿੱਚ ਜਿਹੜਾ ਸਿਸਟਮ ਚੱਲ ਰਿਹਾ ਜੀ, ਉਹਦੇ ਵਿੱਚ ਥੋੜ੍ਹਾ ਜਿਹਾ ਇੰਜ ਲੱਗਦਾ ਕਿ ਜਿਵੇਂ ਅੱਜ ਵੱਖ-ਵੱਖ ਪਕਵਾਨ ਆ, Burger ਵੀ ਚੱਲ ਰਹੇ ਨੇ, ਪੀਜ਼ੇ ਚੱਲ ਰਹੇ ਨੇ, ਹੋਰ ਬੜੇ ਸਾਰੇ ਪਕਵਾਨ ਚੱਲ ਰਹੇ ਨੇ, ਠੰਡੇ ਵਰਤਾਏ ਜਾ ਰਹੇ ਨੇ ਵੱਡੀ ਗਿਣਤੀ ਦੇ ਵਿੱਚ। ਇਹਨਾਂ ਚੀਜ਼ਾਂ ਦਾ ਅੱਜ ਜਿਹੜਾ ਜ਼ਿਆਦਾ ਮੈਨੂੰ ਲੱਗਦਾ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ ਉੱਤੇ, ਬੱਚਿਆਂ ਦੇ ਉੱਤੇ ਬਹੁਤ ਵੱਡਾ ਅਸਰ ਪੈ ਰਿਹਾ। ਗੁਰੂ ਘਰ ਵਿੱਚ ਗਈਆਂ ਸੰਗਤਾਂ ਨੂੰ ਕੋਈ ਉਪਦੇਸ਼ ਨਹੀਂ ਯਾਦ, ਕੀ ਉੱਥੋਂ ਸਿੱਖ ਕੇ ਆਏ ਆ, ਕੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੀਵਨ ਹੈ, ਕੀ ਉਹਨਾਂ ਦੀਆਂ ਘਾਲਣਾਂ ਨੇ, ਨਹੀਂ ਪਤਾ। ਮਸ਼ਹੂਰੀ ਉੱਥੇ ਕੀ ਕੀਤੀ ਜਾਂਦੀ ਆਣ ਕੇ ਕਿ ਫਲਾਣੇ ਲੰਗਰ ਵਿੱਚ ਆਹ ਚੱਲ ਰਿਹਾ ਜੀ, ਫਲਾਣੇ ਲੰਗਰ ਵਿੱਚ ਉੱਥੇ Burger ਵਰਤਾਏ ਜਾ ਰਹੇ ਆ, ਉੱਥੇ ਠੰਡੇ ਵਰਤਾਏ ਜਾ ਰਹੇ ਆ, ਉੱਥੇ ਆਹ ਕੁਝ ਚੱਲ ਰਿਹਾ। ਬਹੁਤ ਵੱਡੇ ਪੱਧਰ ਤੇ ਲੰਗਰ ਗੁਰੂ ਘਰ ਦਾ ਇੱਕ ਹਿੱਸਾ ਆ। ਗੁਰੂ ਸਾਹਿਬ ਜੀ ਦੇ ਸਮੇਂ ਤੋਂ ਵੀ ਲੰਗਰ ਗੁਰੂ ਘਰ ਵਿੱਚ ਚੱਲਦਾ ਆ ਰਿਹਾ, ਲੋੜਵੰਦ ਵਾਸਤੇ ਆ ਰਿਹਾ, ਦੂਰੋਂ ਆਈਆਂ ਸੰਗਤਾਂ ਵਾਸਤੇ ਲੰਗਰ ਹੈ। ਪਰ ਜਿਹੜੀ ਦੁਖਾਂਤ ਦੀ ਗੱਲ ਲੱਗਦੀ ਹੈ ਨਾ ਅੱਜ ਦੇ ਸਮੇਂ ਵਿੱਚ, ਉਹ ਲੰਗਰ ਦਾ ਜਿਹੜਾ ਰੂਪ ਰੇਖਾ ਜਿਹੜੀ ਉਹ ਬਦਲ ਜਾਣਾ ਜਿਹੜਾ ਨਾ, ਉਹ ਬਹੁਤ ਦੁੱਖ ਦੀ ਗੱਲ ਆ। ਅੱਜ ਸਿੱਖ ਦੇ ਜੀਵਨ ਦੇ ਵਿੱਚੋਂ ਗੁਰਬਾਣੀ ਦਾ ਉਪਦੇਸ਼ ਨਿਕਲ ਗਿਆ, ਗੁਰਬਾਣੀ ਦੀ ਸਿੱਖਿਆ ਨਿਕਲ ਗਈ, ਇਤਿਹਾਸ ਦਾ ਜਿਹੜਾ ਵੱਡਮੁੱਲਾ ਪੱਖ ਸੀ ਸਾਡੀ ਜ਼ਿੰਦਗੀ ਦਾ, ਉਹ ਸਾਡੇ ਤੋਂ ਦੂਰ ਹੁੰਦਾ ਚਲਿਆ ਗਿਆ।
ਇਹ ਵੰਨ ਸੁਵੰਨੇ ਜਿਹੜੇ ਲੰਗਰ ਨੇ ਨਾ, ਇਹ ਗੁਰੂ ਘਰ ਦੀ ਮਰਿਆਦਾ ਨਹੀਂ, ਇਹ ਗੁਰੂ ਘਰ ਦਾ ਸਿਧਾਂਤ ਨਹੀਂ। ਗੁਰੂ ਘਰ ਦਾ ਸਿਧਾਂਤ ਪੰਗਤ ਵਿੱਚ ਬੈਠ ਕੇ ਸਾਦਾ ਜਿਹੜਾ ਪ੍ਰਸ਼ਾਦਾ ਹੈ ਨਾ, ਉਹ ਸਿੱਖ ਦੇ ਜੀਵਨ ਨੂੰ ਬੜਾ ਤ੍ਰਿਪਤ ਕਰਦਾ ਜੀ। ਇਹ ਅੱਜ ਇਹਨਾਂ ਚੀਜ਼ਾਂ ਕਰਕੇ ਸਾਨੂੰ ਲੱਗਦਾ ਸੀ, ਕਹਿੰਦੇ ਅਸੀਂ ਬੜੇ ਮਹਾਨ ਆ ਜੀ, ਬੜੀ ਅਮੀਰ ਹੈ ਕੌਮ। ਠੀਕ ਹੈ, ਪਰ ਦੂਜਾ ਪੱਖ ਇੱਕ ਇਹ ਵੀ ਹੈ ਕਿ ਅੱਜ ਸਿੱਖਾਂ ਕੋਲ ਕੋਈ ਆਪਣਾ ਨਿੱਜੀ ਵਧੀਆ ਕੋਈ ਸਕੂਲ ਨਹੀਂ ਹੈਗਾ ਜਿੱਥੇ ਜਾ ਕੇ ਸਾਡੇ ਬੱਚੇ, ਗੁਰਸਿੱਖਾਂ ਦੇ ਬੱਚੇ, ਅੰਮ੍ਰਿਤਧਾਰੀ ਪਰਿਵਾਰਾਂ ਦੇ ਬੱਚੇ ਜਾ ਕੇ ਸਿੱਖਿਆ ਲੈ ਕੇ ਵੱਡੇ ਅਫਸਰ ਬਣ ਜਾਂਦੇ। ਅੱਜ ਸਾਡੇ ਕੋਲ ਕੋਈ ਚੰਗਾ ਹਸਪੀਟਲ ਨਹੀਂ। ਅੱਜ ਸਾਡੇ ਵੀਰ ਭਰਾ ਗਰੀਬੀ ਕਾਰਨ ਉਹ ਇਲਾਜ ਕਰਕੇ ਉਹਨਾਂ ਦੀ ਡੈਥ ਹੋ ਜਾਂਦੀ, ਉਹ ਇਲਾਜ ਨਹੀਂ ਹੋ ਰਿਹਾ ਅੱਜ ਉਹਨਾਂ ਦਾ। ਹਸਪੀਟਲਾਂ ਦੇ ਵਿੱਚ ਬੜੇ ਮਹਿੰਗੇ ਰੇਟ ਨੇ, ਗਰੀਬ ਜਾ ਕੇ ਉੱਥੋਂ ਇਲਾਜ ਆਪਣਾ ਨਹੀਂ ਕਰਵਾ ਸਕਦਾ। ਅੱਜ ਸਾਡੇ ਕੋਲ ਕੋਈ ਚੰਗਾ ਕੋਈ ਕੌਮ ਦਾ ਹਸਪੀਟਲ ਨਹੀਂ ਹੈਗਾ ਜੀ, ਜਿੱਥੇ ਗੁਰਸਿੱਖ ਪਰਿਵਾਰਾਂ ਦਾ ਇਲਾਜ ਹੋ ਸਕਦਾ, ਜਿੱਥੇ ਉਹਨਾਂ ਦੀ ਸੰਭਾਲ ਹੋ ਸਕਦੀ, ਉਹਨਾਂ ਦੇ ਦੁੱਖ ਨੂੰ ਸੁਣਿਆ ਜਾਂਦਾ। ਇਹ ਫਲਸਫਾ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਲਾਗੂ ਕੀਤਾ ਜੀ। ਭਾਈ ਪ੍ਰੇਮੇ ਕੋਹੜੀ ਵਰਗੇ ਦਾ ਇਲਾਜ ਹੋਇਆ, ਠੀਕ ਹੋਇਆ, ਮਹਾਰਾਜ ਨੇ 22 ਮੰਜੀਆਂ ਦੇ ਵਿੱਚ ਉਹਨਾਂ ਦੀ ਜਗ੍ਹਾ ਬਣਾ ਦਿੱਤੀ। ਭਾਈ ਲਾਲੋ ਵਰਗੇ ਵੈਦ ਰੱਖੇ ਗਏ ਜਿਨ੍ਹਾਂ ਨੇ ਬੜਾ ਇਲਾਜ ਕੀਤਾ, ਦੁਖੀਆਂ ਦਾ ਇਲਾਜ ਕੀਤਾ। ਮਹਾਰਾਜ ਨੇ ਦਵਾਖਾਨੇ ਬਣਾਏ, ਤਰਨਤਾਰਨ ਸਾਹਿਬ ਵੀ ਗੁਰੂ ਸਾਹਿਬ ਜੀ ਨੇ ਦਵਾਖਾਨੇ ਬਣਾਏ ਸਨ। ਅੱਜ ਸਾਡੀ ਸਿੱਖ ਕੌਮ ਦਾ ਧਿਆਨ ਇਸ ਪਾਸਿਓਂ ਹਟ ਗਿਆ ਕਿ ਜਿਹੜੇ ਵੱਡੇ ਕਾਰਨ ਸਨ, ਸਾਡੇ ਬੱਚੇ ਥੋੜ੍ਹਾ ਬੜਾ ਪੜ੍ਹ ਕੇ ਵਿਦੇਸ਼ਾਂ ਵੱਲ ਨੂੰ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਨੂੰ ਇੱਥੇ ਚੰਗੀਆਂ ਨੌਕਰੀਆਂ ਦੇ ਕੋਈ ਸਾਧਨ ਬਣ ਸਕਦੇ, ਕੋਈ ਪੜ੍ਹਾਈ ਇਹੋ ਜਿਹੀ ਬੱਚੇ ਕਰ ਸਕਦੇ। ਸਾਡੇ ਵਿੱਚ ਅੱਜ ਇਹੋ ਜਿਹਾ ਕੋਈ ਮਾਹੌਲ ਨਹੀਂ ਹੈ। ਸਾਡੀਆਂ ਜਥੇਬੰਦੀਆਂ, ਸਾਡਾ ਪੰਥ, ਸਾਡੀ ਕੌਮ ਚੰਗਾ ਸਕੂਲ ਖੋਲ੍ਹਣ ਵਾਲੇ ਪਾਸੇ ਕੋਈ ਧਿਆਨ ਨਹੀਂ ਦੇ ਰਹੀ, ਚੰਗਾ ਹਸਪੀਟਲ ਖੋਲ੍ਹਣ ਵਾਲੇ ਪਾਸੇ ਕੋਈ ਧਿਆਨ ਨਹੀਂ ਦੇ ਰਹੀ। ਵੱਡੇ ਵੱਡੇ ਲੰਗਰ ਲਾ ਲੈਣੇ ਕੌਮ ਦੀ ਅਮੀਰੀ ਨਹੀਂ ਆ। ਅੱਜ ਜਿਹੜੇ ਵੀ ਲੋਕ ਨਮਸਕਾਰ ਕਰਕੇ ਆਉਂਦੇ ਨੇ ਗੁਰੂ ਘਰ ਦੇ ਵਿੱਚ, ਸ਼ਤਾਬਦੀ ਮਨਾ ਕੇ ਆ ਰਹੇ ਨੇ, ਉਹਨਾਂ ਨੂੰ ਪੁੱਛ ਕੇ ਵੇਖੀਏ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੀਵਨ ਬਾਰੇ, ਨਹੀਂ ਦੱਸ ਸਕਦੇ ਉਹ। ਕਿਉਂਕਿ ਜਿਹੜਾ ਅਸਲ ਮਨੋਰਥ ਸੀ ਇਤਿਹਾਸ ਦੇ ਨਾਲ ਜੁੜਨ ਦਾ, ਗੁਰਬਾਣੀ ਦੇ ਨਾਲ ਜੁੜਨ ਦਾ, ਉਹ ਅੱਜ ਸਾਡੇ ਜੀਵਨ ਵਿੱਚੋਂ ਨਿਕਲ ਗਿਆ ਜੀ। ਅਸੀਂ ਉਹਦੇ ਨਾਲ ਜੁੜ ਨਹੀਂ ਸਕੇ, ਸਾਡੇ ਜੀਵਨ ਦਾ ਹਿੱਸਾ ਬਣ ਨਹੀਂ ਸਕਿਆ, ਕਿਉਂਕਿ ਉਸ ਪਾਸੇ ਸਾਡਾ ਧਿਆਨ ਲੈ ਕੇ ਨਹੀਂ ਗਿਆ ਕੋਈ। ਜੋ ਸਾਨੂੰ ਪਹੁੰਚਣਾ ਚਾਹੀਦਾ ਸੀ, ਜੋ ਸਾਡੇ ਦਿਹਾੜੇ ਸਨ, ਜੋ ਮਨਾਉਣੇ ਚਾਹੀਦੇ ਸਨ, ਬੜੇ ਸੁਚੱਜੇ ਤਰੀਕੇ ਦੇ ਨਾਲ ਗੁਰੂ ਉਪਦੇਸ਼ ਨੂੰ ਸਮਝ ਕੇ ਸਾਨੂੰ ਪਤਾ ਲੱਗਦਾ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਜ਼ਿੰਦਗੀ ਕਾਰਜ ਕਿਹੜੇ-ਕਿਹੜੇ ਕੀਤੇ ਜ਼ਿੰਦਗੀ ਵਿੱਚ। ਨੌਜਵਾਨਾਂ ਨੂੰ ਅੱਜ ਇਹਨਾਂ ਚੀਜ਼ਾਂ ਤੋਂ ਵੀ ਦੂਰ ਕੀਤਾ ਜਾ ਰਿਹਾ, ਕਿਉਂਕਿ ਕਾਰਨ ਇਹ ਆ ਕਿ ਜੇ ਸਾਡੇ ਇਤਿਹਾਸ ਦੇ ਨਾਲੋਂ ਨੌਜਵਾਨ ਟੁੱਟਣਗੇ ਨਾ, ਇਹ ਕੌਮ ਦੀ ਬਦਕਿਸਮਤੀ ਹੋਏਗੀ। ਜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦੇ ਨਾਲੋਂ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਟੁੱਟਣਗੀਆਂ ਨਾ, ਇਹ ਕੌਮ ਦੀ ਬਦਕਿਸਮਤੀ ਹੋਏਗੀ। ਅੱਜ ਵੰਨ ਸੁਵੰਨੇ ਲੰਗਰ ਨਾ ਬਣਾ ਕੇ ਸਗੋਂ ਅਸੀਂ ਆਪਣਿਆਂ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜ ਦਈਏ, ਗੁਰਬਾਣੀ ਦੇ ਨਾਲ ਜੋੜ ਦਈਏ ਕਿ ਆਓ, ਤੁਸੀਂ ਆਓ, ਪ੍ਰਸ਼ਾਦਾ ਵੀ ਛਕੋ, ਪਰ ਸਾਡਾ ਉੱਚਾ ਸੁੱਚਾ ਰੁਤਬਾ ਇਹ ਹੈ ਕਿ ਸਿੱਖ ਹਰੇਕ ਗਿਆਨਵਾਨ ਹੋਵੇ, ਹਰੇਕ ਸਿੱਖ ਨੂੰ ਸਮਝ ਹੋਵੇ, ਆਪਣੇ ਇਤਿਹਾਸ ਤੋਂ ਜਾਣੂ ਹੋਵੇ। ਇਹ ਕੌਮ ਦੀ ਅਮੀਰੀ ਇਹ ਹੋਣੀ ਚਾਹੀਦੀ ਏ। ਇੱਦਾਂ ਕੌਮ ਸਾਡੀ ਅਮੀਰ ਹੋ ਜਾਵੇ, ਆਉਣ ਵਾਲੇ ਸਮੇਂ 'ਚ ਸਾਨੂੰ ਕਦੇ ਵੀ ਦਰ ਦਰ ਤੇ ਥਾਂ ਤੇ ਜਾ ਕੇ ਨਾ ਝੁਕਣਾ ਪਵੇ। ਅੱਜ ਦੇਖੋ, ਦੂਜੇ ਧਰਮ ਦੇ ਪ੍ਰਚਾਰ ਕਰਕੇ ਸਾਡੇ ਲੋਕਾਂ ਨੂੰ ਵੀ ਆਪਣੇ ਨਾਲ ਜੋੜੀ ਜਾ ਰਹੇ ਆ, ਪਰ ਸਾਡੀ ਕੌਮ ਇੰਨੀ ਅਮੀਰ ਹੋਣ ਦੇ ਬਾਵਜੂਦ ਵੀ ਜਿੱਦਣ ਬੱਚਿਆਂ ਦੀਆਂ ਫੀਸਾਂ ਤਾਰਨੀਆਂ ਪੈਂਦੀਆਂ, ਉਦਣ ਗਰੀਬ ਸਿੱਖ ਦੇ ਕੋਲੋਂ ਫੀਸਾਂ ਨਹੀਂ ਤਾਰੀਆਂ ਜਾਂਦੀਆਂ। ਉਹ ਫਿਰ ਮਜਬੂਰੀ ਵਿੱਚ ਜਦੋਂ ਉਹਨੂੰ ਕੋਈ ਲਾਲਚ ਦਿੰਦਾ ਤਾਂ ਉਹ ਲਾਲਚ ਦਾ ਮਾਰਿਆ ਉਹਦੇ ਵਾਲੇ ਪਾਸੇ ਚਲਿਆ ਜਾਂਦਾ। ਜਿੱਥੇ ਮਨ ਕਰਕੇ ਮਜ਼ਬੂਤ ਕਰਨਾ ਸੀ ਅਸੀਂ ਆਪਣੀ ਕੌਮ ਨੂੰ, ਉੱਥੋਂ ਅਸੀਂ ਬਿਲਕੁਲ ਹੀ ਪਿੱਛੇ ਹਟ ਗਏ ਹਾਂ। ਤੇ ਦੂਸਰੇ ਪਾਸਿਓਂ ਅਸੀਂ ਦਿਖਾਵੇ ਵਾਲੇ ਪਾਸਿਓਂ ਕਿ ਹਰੇਕ ਬੰਦਾ ਕਹਿੰਦਾ ਕਿ ਮੇਰਾ ਨਾਂ ਹੋਵੇ ਜੀ, ਫਲਾਣੇ ਨੇ ਆਹ ਲਾ ਦਿੱਤਾ ਜੀ, ਫਲਾਣੇ ਨੇ ਆਹ ਛਕਾ ਦਿੱਤਾ ਜੀ। ਠੀਕ ਹੈ, ਗੁਰੂ ਘਰ ਵਿੱਚ ਲੰਗਰ ਦੀ ਮਰਿਆਦਾ ਹੈ, ਸੁਚੱਜੇ ਢੰਗ ਦੇ ਨਾਲ ਲੰਗਰ ਦਾ ਪ੍ਰਬੰਧ ਹੋਣਾ ਚਾਹੀਦਾ। ਸਬਰ ਦੇ ਨਾਲ ਸਿੱਖ ਛਕ ਕੇ ਜਾਵੇ, ਸਬਰ ਦੇ ਨਾਲ ਸਿੱਖ ਬਾਣੀ ਨੂੰ ਪੜ੍ਹੇ, ਸੁਣੇ, ਵਿਚਾਰੇ। ਤੇ ਗੱਲਾਂ ਇਹ ਹੋਣੀਆਂ ਚਾਹੀਦੀਆਂ ਸੀ ਪਿੰਡਾਂ ਦੇ ਵਿੱਚ ਕਿ ਆਹ ਇਤਿਹਾਸ ਸੁਣ ਕੇ ਆਏ ਆ, ਗੁਰੂ ਅਮਰਦਾਸ ਜੀ ਨੇ ਨਗਰ ਗੋਇੰਦਵਾਲ ਸਾਹਿਬ ਵਸਾਇਆ ਸੀ, ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹੜੇ-ਕਿਹੜੇ ਕਾਰਜ ਕੀਤੇ ਨੇ, ਉਹ ਆਣ ਕੇ ਲੋਕ ਸਾਡੇ ਘਰਾਂ 'ਚ ਦੱਸਣ ਕਿ ਆਹ ਕੁਝ ਸਾਨੂੰ ਸਿੱਖਣ ਨੂੰ ਮਿਲਿਆ, ਅਸੀਂ ਗਏ ਸੀ ਸ਼ਤਾਬਦੀ ਮਨਾਉਣ ਤੇ ਸਾਡੇ ਜੀਵਨ ਵਿੱਚ ਜੋ ਪਹਿਲਾਂ ਨਹੀਂ ਸੀ ਸੋਝੀ ਹੈਗੀ, ਆਹ ਸੋਝੀ ਲੈ ਕੇ ਆਏ, ਸਮਝ ਲੈ ਕੇ ਆਏ ਹਾਂ। ਸਾਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ। ਵਿਚਾਰਾ ਕਰਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।